D S P Khanna a, Karnail Singh, incharge C I A inspector Amandeep Singh, S H O Sadar ਅ, ਹਰਦੀਪ ਸਿੰਘ, ਸਾਡੀ ਟੈਕਨੀਕਲ ਟੀਮ ਔਰ ਸਾਡੇ ਨਾਕੇ ਤੇ ਜਿਹੜੇ ਸਪੈਸ਼ਲ ਯੂਨਿਟ ਜਿਵੇਂ ਜਗਜੀਵਨ ਰਾਮ ਸਬ ਇੰਸਪੈਕਟਰ, ਇਹਨਾਂ ਸਾਰਿਆਂ ਨੇ ਮਿਲ ਕੇ ਇੱਕ ਬੜੀ ਵੱਡੀ ਖੰਨਾ ਪੁਲਿਸ ਨੂੰ ਸਫਲਤਾ ਅੱਜ ਦਵਾਈ ਹੈ, ਜਿਹਦੇ 'ਚ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ, ਜਿਹੜੇ ਆਪਣੇ ਪੰਜਾਬ 'ਚ, ਪੰਜਾਬ ਔਰ ਲੋਕਲ ਆਊਟਸਾਈਡ ਸਟੇਟਸ ਆਲਸੋ, ਉੱਥੇ ਫੁੱਟ ਸੋਲਜਰਸ ਨੂੰ ਯੂਜ਼ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਕੁਝ ਲੋਕਾਂ ਨੂੰ ਕਿਡਨੈਪ ਕਰਕੇ ਉਹਨਾਂ ਤੋਂ ਵੱਡੀ ਫਿਰੌਤੀ ਮੰਗਣੀ ਸੀ। ਔਰ ਅ, ਅਸੀਂ ਕਿਉਂਕਿ ਟਾਈਮਲੀ ਇਹਨਾਂ ਦਾ ਮੋਡਿਊਲ ਬਸਟ ਕਰਕੇ ਪ੍ਰੀਐਮਪਟ ਕੀਤਾ ਹੈ, ਜਿਸ ਦੇ ਨਾਲ ਬਹੁਤ ਹੀ ਸੈਂਸੇਸ਼ਨਲ ਕੋਈ ਜਿਹੜੇ ਕ੍ਰਾਈਮ ਹੋਣੇ ਸੀ, ਉਹ ਉਹਨਾਂ ਦਾ ਬਚਾਅ ਹੋ ਗਿਆ ਹੈ। ਇਹਦੀ ਡਿਟੇਲ 'ਚ ਮੈਂ ਇਹ ਦੱਸਣਾ ਚਾਹਾਂਗੀ ਕਿ ਛੱਬੀ ਫੈਬਰੂਰੀ ਨੂੰ ਸਾਡੀ ਨਾਕਾ ਪਾਰਟੀ ਅਲੌੜ ਪਿੰਡ ਦੇ ਕੋਲ ਅ, ਦੋ ਮੁੰਡੇ ਅਸੀਂ ਅਰੈਸਟ ਕੀਤੇ ਸੀ, ਜਿਨ੍ਹਾਂ ਦੇ ਇੱਕ ਦਾ ਨਾਂ ਹੈਗਾ ਦਵਿੰਦਰ ਸਿੰਘ ਉਰਫ ਬੰਟੀ, ਦੂਜੇ ਦਾ ਨਾਂ ਹੈ ਕਰਨਜੋਤ ਸਿੰਘ ਉਰਫ ਨੋਨਾ। ਇਹ ਦੋਨੋਂ ਅੰਮ੍ਰਿਤਸਰ ਅ, ਸ਼ਹਿਰ ਨੂੰ ਬਿਲੋਂਗ ਕਰਦੇ ਆ। ਇਹਨਾਂ ਤੋਂ ਸਾਨੂੰ ਚਾਰ ਦੇਸੀ ਪਿਸਤੌਲ ਅ, ਬੱਤੀ ਬੋਰ ਸਮੇਤ ਚਾਰ ਮੈਗਜ਼ੀਨਸ ਰਿਕਵਰ ਹੋਏ ਸੀਗੇ ਤੇ ਅਸੀਂ ਆਰਮਸ ਐਕਟ ਦੇ ਤਹਿਤ F I R number forty four under twenty five, fifty four, fifty nine Arms Act ਦਰਜ ਕੀਤਾ ਸੀ ਸਦਰ ਥਾਣੇ 'ਚ ਤੇ ਤਫਤੀਸ਼ ਅੱਗੇ ਚਲਾਈ ਸੀਗੀ। ਦੌਰਾਨੇ ਤਫਤੀਸ਼ ਸਾਨੂੰ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਕੰਟੈਕਟ ਇੱਕ ਵਿਦੇਸ਼ ਬੈਠਾ ਲਵਜੀਤ ਕੰਗ, ਜੋ ਓਰੀਜਨਲੀ ਜਲੰਧਰ ਨੂੰ ਬਿਲੋਂਗ ਕਰਦਾ ਹੈ ਤੇ ਇਸ ਟਾਈਮ ਅਮਰੀਕਾ ਬੈਠਾ gangster ਹੈ, ਇਹਨਾਂ ਨਾਲ ਹੈ। ਅ, ਜਿਹੜੇ ਲਵਜੀਤ ਕੰਗ ਹੈ, ਇਹ ਜਿਹੜੇ ਪੰਜਾਬ ਦੇ ਮੁੰਡੇ ਹੈ, ਇਹਨਾਂ ਨੂੰ ਟਾਰਗੇਟ ਦਿੰਦਾ ਸੀਗਾ, ਜੋ ਅ, ਇਹਨਾਂ ਦੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹਨਾਂ ਨੂੰ ਵੱਖ-ਵੱਖ ਟਾਰਗੇਟ ਦੇ ਕੇ ਅਗਵਾ ਕਰਨ ਦਾ ਇਹਦਾ ਪਲਾਨ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਕਰੋੜ ਕਰੋੜਾਂ ਦੀ ਫਿਰੌਤੀ ਮੰਗਣੀ ਸੀਗੀ, ਜੋ ਸਾਡੀ ਟੀਮ ਨੇ ਇਹਨਾਂ ਨੂੰ ਟਾਈਮਲੀ ਪ੍ਰੀਐਮਪਟ ਕਰਕੇ ਟਾਈਮ ਕਾਬੂ ਕਰ ਲਿਆ ਔਰ ਇਹ ਬੜੀ ਵੱਡੀ ਵਾਰਦਾਤਾਂ ਹੋਣ ਤੋਂ ਬਚ ਗਈਆਂ। ਫਰਦਰ ਅਸੀਂ ਅ, ਅ, ਪੁੱਛਗਿੱਛ 'ਚ ਇੱਕ ਹੋਰ ਅ, ਮੁਜਰਮ ਨੂੰ ਅਰੈਸਟ ਕੀਤਾ, ਜਿਹਦਾ ਨਾਂ ਕੋਹੀਨੂਰ ਸਿੰਘ ਹੈ ਉਰਫ ਟੀਟੂ ਅਤੇ ਹਰਪ੍ਰੀਤ ਸਿੰਘ ਉਰਫ ਹਨੀ। ਇਹਨਾਂ ਤੋਂ ਅ, ਇਹਨਾਂ ਨੂੰ ਨਾਮਜ਼ਦ ਕੀਤਾ ਗਿਆ ਤੇ ਸਤਾਈ ਫੈਬ ਨੂੰ ਅ, ਸਾਨੂੰ ਜਿਹੜਾ ਕੋਹੀਨੂਰ ਹੈ, ਇਸ ਤੋਂ ਇੱਕ ਦੇਸੀ ਪਿਸਤਲ ਬੱਤੀ ਬੋਰ ਸਮੇਤ ਵਨ ਮੈਗਜ਼ੀਨ ਔਰ ਤਿੰਨ ਲਾਈਵ ਰਾਉਂਡਸ ਬਰਾਮਦ ਹੋਏ। ਤੇ ਅ, ਅੱਗੇ ਲਿਜਾਂਦੇ ਹੋਏ ਸਾਡੀ ਤਫਤੀਸ਼ 'ਚ ਦੋ ਮਾਰਚ ਨੂੰ ਸਾਨੂੰ ਇੱਕ ਹੋਰ ਅਸੀਂ ਇਹਦੇ 'ਚ ਨੋਮੀਨੇਟ ਕੀਤਾ ਮੁਲਜ਼ਮ, ਜਿਹਦਾ ਨਾਮ ਬਲਕਰਨ ਸਿੰਘ ਹੈ। ਇਹ ਵੀ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਹੈ। ਤੇ ਅ, ਚਾਰ ਫੈਬ ਨੂੰ ਸਾਨੂੰ ਛੇਵਾਂ ਜਿਹੜਾ ਅਕਿਊਜ਼ਡ ਹੈ ਕਮਲਜੀਤ ਸਿੰਘ ਉਰਫ ਕੈਮ, ਇਹਨੂੰ ਕਪੂਰਥਲੇ ਤੋਂ ਕਾਬੂ ਕੀਤਾ ਗਿਆ ਤੇ ਇਸ ਤੋਂ ਚਾਰ ਦੇਸੀ ਪਿਸਟਲਸ ਬੱਤੀ ਬੋਰ ਸਮੇਤ ਛੇ ਮੈਗਜ਼ੀਨਸ ਬਰਾਮਦ ਹੋਏ। ਤੇ ਸੱਤ ਮਾਰਚ ਨੂੰ ਸਾਨੂੰ ਬਲਕਰਨ ਸਿੰਘ ਤੋਂ ਦੋ ਦੋ ਦੇਸੀ ਕੱਟੇ ਤਿੰਨ ਸੌ ਪੰਦਰਾਂ ਬੋਰ ਬਰਾਮਦ ਹੋਏ ਹੈ ਔਰ ਫਾਈਨਲੀ ਅੱਜ ਨੌਂ ਮਾਰਚ ਨੂੰ ਸਾਨੂੰ ਕੋਹੀਨੂਰ ਤੋਂ ਫਰਦਰ ਦੋ ਪਿਸਟਲ ਬੱਤੀ ਬੋਰ ਔਰ ਦੋ ਮੈਗਜ਼ੀਨਸ ਬਰਾਮਦ ਹੋਏ ਹੈ।
ਸੋ ਕੁੱਲ ਮਿਲਾ ਕੇ ਜਿਹੜੇ ਛੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ, ਇਹਨਾਂ ਨੇ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ, ਜੋ ਮੈਂ ਪ- ਪਹਿਲਾਂ ਵੀ ਕਿਹਾ ਕਿ ਅਸੀਂ ਇਹਨਾਂ ਨੂੰ ਪ੍ਰੀਐਮਪਟ ਕਰਕੇ ਬਹੁਤ ਵੱਡੀ ਸਫਲਤਾ ਕਾਇਮ ਕੀਤੀ ਹੈ। ਔਰ ਜਿਹੜਾ ਵਿਦੇਸ਼ ਬੈਠੇ gangster ਹੈ, ਇਹਨਾਂ ਦੇ ਕਹਿਣ ਅਨੁਸਾਰ ਇਹਨਾਂ ਨੇ ਪੰਜਾਬ 'ਚ ਜਿਹੜੇ ਟਾਰਗੇਟ ਕਰਨੇ ਸੀ ਕਿਡਨੈਪਿੰਗ ਤੇ ਵੱਡੀ ਫਿਰੌਤੀ ਮੰਗਣੀ ਸੀ, ਤੇ ਮੇਬੀ ਕੁਝ ਹੋਰ ਵੀ ਇਹਨਾਂ ਦੇ ਟਾਰਗੇਟਸ ਹੁੰਦੇ, ਉਹ ਹੁਣ ਅਸੀਂ ਦੌਰਾਨੇ ਤਫਤੀਸ਼ ਚੈੱਕ ਕਰਾਂਗੇ। ਸੋ ਇਸ ਕੇਸ 'ਚ ਸਾਨੂੰ ਅ, ਜਿਹੜੀ ਰਿਕਵਰੀ ਹੋਈ ਹੈ, that includes ਗਿਆਰਾਂ ਪਿਸਟਲ ਬੱਤੀ bore, including three live rounds and thirteen magazines, ਦੋ ਦੇਸੀ ਕੱਟੇ, ਅ, ਇੱਕ ਮੋਟਰਸਾਈਕਲ ਪਲਾਟੀਨਾ ਜਿਹੜੀ ਕ੍ਰਾਈਮ 'ਚ ਯੂਜ਼ ਹੋਈ ਸੀ ਔਰ ਇੱਕ ਹੋਰ ਐਕਟਿਵਾ ਵਹੀਕਲ ਵੀ ਬਰਾਮਦ ਹੋਈ ਹੈ। ਤੇ ਜਿਹੜੇ ਸੱਤ ਦੋਸ਼ੀ ਹੈ, ਇਹਨਾਂ 'ਚੋਂ ਤਿੰਨ ਅੰਮ੍ਰਿਤਸਰ ਸ਼ਹਿਰ ਨੂੰ ਬਿਲੋਂਗ ਕਰਦੇ, ਦੋ ਲੁਧਿਆਣੇ ਨੂੰ, ਇੱਕ ਕਪੂਰਥਲਾ ਔਰ ਇੱਕ ਜਿਹੜਾ ਇਹਨਾਂ ਦਾ ਮਾਸਟਰਮਾਈਂਡ ਹੈ, ਉਹ ਲਵਜੀਤ kang ਯੂ ਐਸ ਏ ਹੈ, ਵੈਸੇ ਜਲੰਧਰ ਨੂੰ ਬਿਲੋਂਗ ਕਰਦਾ। ਸੋ ਹੁਣ ਅਸੀਂ ਅੱਗੇ ਚੈੱਕ ਕਰਾਂਗੇ ਕਿ ਇਹਨਾਂ ਦਾ ਹੋਰ ਕੀ ਕੀ ਟਾਰਗੇਟ ਸੀਗੇ ਤੇ ਹੋ ਕੀ ਹੋਰ ਕੀ ਫਰਦਰ ਪਲਾਨਿੰਗ ਸੀਗੀ। ਔਰ ਮੈਂ ਇੱਕ ਦੱਸਣਾ ਚਾਹਾਂਗੀ ਕਿ ਜਿਹੜਾ ਲਵਜੀਤ kang ਹੈ, ਇਹਦੇ ਤੇ ਸਿਮਿਲਰ ਫਿਰੌਤੀ ਮੰਗਣ ਦਾ ਮੁਕੱਦਮਾ ਐਫ ਆਈ ਆਰ ਨੰਬਰ ਤਿੰਨ ਸਤਾਈ ਜਨਵਰੀ ਦੋ ਹਜ਼ਾਰ ਤੇਈ ਇਸੇ ਸਾਲ ਕਪੂਰਥਲਾ ਜ਼ਿਲ੍ਹੇ 'ਚ ਵੀ ਲੌਜ ਹੋਇਆ। ਸੋ ਡਿਊਰਿੰਗ ਇਨਵੈਸਟੀਗੇਸ਼ਨ ਸਾਡੇ ਜਿਹੜੇ ਸੈਕਸ਼ਨਸ ਅਸੀਂ ਐਡ ਕੀਤੇ, ਇਹਦੇ 'ਚ ਤਿੰਨ ਸੌ ਚੁਰਾਸੀ, ਤਿੰਨ ਸੌ ਪਚਾਸੀ ਔਰ ਤਿੰਨ ਸੌ ਛਿਆਸੀ ਆਈ ਪੀ ਸੀ ਐਡ ਕੀਤੇ ਆ, ਜਦੋਂ ਸਾਨੂੰ ਪਤਾ ਲੱਗਿਆ ਕਿ ਆਰਮਸ ਰਿਕਵਰੀ ਫਰਦਰ ਕਿਡਨੈਪਿੰਗ ਔਰ ਫਿਰੌਤੀ ਲਈ ਯੂਜ਼ ਹੋਣੀ ਸੀ।
ਤੇ ਮੈਮ, ਇਹ ਇੱਕੇ ਗੈਂਗ ਦੇ ਵਿੱਚ ਕੰਮ ਕਰਦੇ ਸੀ ਜਾਂ ਡਿਫਰੈਂਟ ਡਿਫਰੈਂਟ ਗੈਂਗ ਵਿੱਚ?
ਜੀ, ਫਿਲਹਾਲ ਤਾਂ ਇਹਨਾਂ ਨੂੰ ਸਾਰਾ ਮੇਨਲੀ ਲਵਜੀਤ kang ਹੀ ਆਪਰੇਟ ਕਰ ਰਿਹਾ ਸੀ, ਬਟ ਇਹ ਅੱਗੇ ਤੋਂ ਅੱਗੇ ਇਹਨਾਂ ਦੇ ਲਿੰਕ ਜੁੜੇ ਹੋਏ ਸੀ।
ਤੇ ਕੋਈ ਹੋਰ ਅ, ਇਸ ਤੋਂ ਇਲਾਵਾ, kang ਤੋਂ ਇਲਾਵਾ ਹੋਰ ਜਿਹੜੇ ਦੋਸ਼ੀ ਹੈ, ਉਹਨਾਂ ਤੇ ਕੋਈ ਪਰਚੇ ਦਰਜ ਨੇ?
ਸੀ, ਇਹ ਜ਼ਿਆਦਾਤਰ ਤਾਂ ਬਿਲਕੁਲ ਆਲਮੋਸਟ ਨਿਊ ਕਮਰਸ ਹੀ ਹੈਗੇ ਆ। ਕੁਛ ਇਹਨਾਂ 'ਚ ਹੈਗੇ ਜਿਨ੍ਹਾਂ 'ਤੇ ਕੋਈ ਨਾ ਕੋਈ ਪਰਚਾ ਸੀ, ਬਟ ਇੰਨੇ ਜ਼ਿਆਦਾ ਕਿਸੇ 'ਤੇ ਨਹੀਂ ਹੈ। They are very young boys, ਜ਼ਿਆਦਾ ਇੱਕ ਤਾਂ ਨਾਈਨਟੀਨ ਇਅਰਸ ਤੋਂ ਲੈ ਕੇ ਸਤਾਈ ਸਾਲ ਤੱਕ ਦੇ, most most of them are very young.
ਤੇ ਇਹਨਾਂ 'ਚ ਸਟੂਡੈਂਟਸ ਵੀ ਹੈ ਮੈਮ ਕੋਈ?
ਸੀ, ਸਟੂਡੈਂਟ ਏਜ ਦੇ ਤਾਂ ਹੈਗੇ ਆ, but as such not one can say ਕਿ ਕੋਈ ਕਾਲਜ 'ਚ ਪੜ੍ਹ ਰਿਹਾ ਸੀ।
ਤੇ ਉਹ ਕੋਈ ਇਹਨਾਂ ਨੇ ਜੀ ਕੋਈ ਵੱਡੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ, ਜਿੱਦਾਂ ਕੋਈ ਟਾਰਗੇਟ ਕਿਲਿੰਗ ਹੋਵੇ, ਇਸ ਤਰ੍ਹਾਂ ਦਾ ਕੋਈ ਇਹਨਾਂ ਦਾ ਪਲਾਨ?
ਸੀ, ਜੋ ਇਹਨਾਂ ਦਾ ਪਲਾਨ ਸੀਗਾ, ਉਹ ਬਹੁਤ ਵੱਡੀ ਵਾਰਦਾਤ ਸੀ ਤੇ ਅਸ- ਜੋ ਇਹਨਾਂ ਦੇ ਟਾਰਗੇਟ ਸੀਗੇ, ਅਸੀਂ ਆਪਣੇ ਜਿਹੜੇ ਸੀਨੀਅਰ ਆਫੀਸਰਸ ਹੈ ਉਹਨਾਂ ਦੇ ਧਿਆਨ 'ਚ ਲਾ ਦਿੱਤਾ ਸੀ ਤੇ ਉਹਨਾਂ ਦੇ ਕੰਸਰਨ ਜ਼ਿਲ੍ਹਿਆਂ ਨੂੰ ਸਿਕਿਉਰਿਟੀ ਔਰ ਨੈਸੈਸਰੀ ਐਕਸ਼ਨ ਲਈ ਆਲਰੇਡੀ ਅਲਰਟ ਕਰ ਦਿੱਤਾ ਗਿਆ ਸੀ।
ਤੇ ਮੈਮ, ਕਿਆ ਡਿਸਕਲੋਜ਼ ਕਰ ਸਕਦੇ ਹੋ ਵੀ ਕਿਹੋ ਜਿਹੀ ਵਾਰਦਾਤ?
ਸੀ, ਇਹਨਾਂ ਦਾ ਪਲਾਨ ਇਹੀ ਸੀ ਕਿ ਜਿਹੜੇ ਫਾਈਨੈਂਸ਼ੀਅਲੀ ਸਾਊਂਡ ਹੁੰਦੇ ਆ, ਉਹਨਾਂ ਨੂੰ ਕਿਡਨੈਪ ਕਰਕੇ ਤੇ ਜਿਹੜਾ ਲਵਜੀਤ kang ਯੂ ਐਸ ਬੈਠਾ, ਉੱਥੋਂ ਇਹਨੇ ਫਿਰੌਤੀ ਦੀ ਡਿਮਾਂਡ ਕਰਨੀ ਸੀ। So main target was financially sound people, ਜਿਨ੍ਹਾਂ ਨੂੰ ਕਿਡਨੈਪ ਕਰਕੇ ਕਰੋੜਾਂ ਦੇ ਲੈਵਲ ਦੀ ਇਹਨਾਂ ਨੇ ਫਿਰੌਤੀ ਮੰਗਣੀ ਸੀ।
ਤੇ ਮੈਮ, ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਹਾਂਜੀ, ਅੱਜ ਇਹਨਾਂ ਨੂੰ ਅਸੀਂ ਰਿਪੀਟਡਲੀ ਇਹਨਾਂ ਦੇ ਰਿਮਾਂਡ ਵੀ ਲੈ ਰਹੇ ਸੀ, ਸੋ that ਅੱਗੇ ਤੋਂ ਅੱਗੇ ਸਾਡੀ ਕੁਝ ਵੀ ਤਫਤੀਸ਼ ਨਵੀਂ ਗੱਲ ਸਾਹਮਣੇ ਆਏ, ਤੇ ਹੁਣ ਇਹਨਾਂ ਨੂੰ ਅ, ਪੇਸ਼ ਕੀਤਾ ਜਾਵੇਗਾ ਕੋਰਟ 'ਚ।
ਤੇ ਮੈਮ, ਕੋਈ ਇਹਨਾਂ ਦਾ ਜੇਲ੍ਹ ਚੋਂ ਵੀ ਕੋਈ ਐਂਗਲ ਹੈਗਾ ਇਹਨਾਂ ਦਾ?
ਜੇਲ੍ਹ ਤੋਂ ਜੀ ਹਲੇ ਅਸੀਂ ਦੇਖਾਂਗੇ, ਇਨਵੈਸਟੀਗੇਸ਼ਨ is on.
Thank
madam ਜੀ, ਇੰਨੇ ਵੱਡੇ ਮਾਤਰਾ ਦੇ ਵਿੱਚ ਇਹਨਾਂ ਨੇ ਵੈਪਨਸ ਕਿਵੇਂ ਅਰੇਂਜ ਕੀਤੇ ਨੇ ਜੀ?
ਸੀ ਇਹੀ ਤਾਂ ਸਾਡਾ ਜਿਹੜਾ ਸਕਸੈਸ ਹੈ ਇਹਦੇ 'ਚ ਕਿ ਅਸੀਂ ਪਹਿਲਾਂ ਨਾਕੇ ਤੇ ਹੀ ਚਾਰ ਪਿਸਟਲ ਬਰਾਮਦ ਕੀਤੇ। ਉਸ ਤੋਂ ਬਾਅਦ ਅੱਗੇ ਤੋਂ ਅੱਗੇ ਤਫਤੀਸ਼ 'ਚ ਸਾਹਮਣੇ ਆਇਆ ਕਿ ਇਹਨਾਂ ਦੇ ਕਿੱਥੇ ਕਿੱਥੇ ਲਿੰਕ ਜੁੜੇ ਹੋਏ ਸੀ ਐਂਡ ਇਹਨਾਂ ਦੇ ਲਿੰਕਸ ਕੋਈ ਆਊਟ ਆਫ ਸਟੇਟ ਵੀ ਹੋ ਸਕਦੇ ਆ, ਜੋ ਅਸੀਂ ਦੌਰਾਨੇ ਤਫਤੀਸ਼ ਦੇਖਾਂਗੇ।
ਮੈਮ ਜੀ, ਵੈਪਨ ਜ਼ਿਆਦਾ ਨੇ।